ਆਏ ਦਿਨ ਟੋਲ ਪਲਾਜ਼ਿਆਂ ਤੋਂ ਹੰਗਾਮੇ ਦੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਤਾਜ਼ਾ ਘਟਨਾ amritsar ਦੇ ਜੰਡਿਆਲਾ ਗੁਰੂ ਦੇ ਟੋਲ ਪਲਾਜ਼ੇ ਦੀ ਹੈ, ਜਿੱਥੇ amritsar ਤੋਂ ਇੱਕ ਕਪੂਰਥਲਾ ਜਾ ਰਹੀ ਪੀਆਰਟੀਸੀ ਬੱਸ ਨੂੰ ਲੰਘਣ ਨੂੰ ਲੈ ਕੇ ਬੱਸ ਕੰਡਕਟਰ ਅਤੇ ਟੋਲ ਪਲਾਜ਼ਾ ਮੁਲਾਜ਼ਮਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ। ਇਹ ਬਹਿਸਬਾਜ਼ੀ ਨੇ ਝਗੜੇ ਦਾ ਰੂਪ ਧਾਰ ਲਿਆ ਤੇ ਫਿਰ ਬੱਸ ਦੇ ਅੱਗਿਓਂ ਬੈਰੀਕੇਡ ਨੂੰ ਖਿੱਚਦੇ ਹੋਏ ਟੋਲ ਪਲਾਜ਼ਾ ਮੁਲਾਜ਼ਮਾਂ ਅਤੇ ਬੱਸ ਕੰਡਕਟਰ ਆਪਸ ਵਿੱਚ ਭਿੜ ਗਏ। ਇਸੇ ਦੌਰਾਨ ਹੀ ਇੱਕ ਸ਼ਖਸ ਦੀ ਪੱਗ ਵੀ ਉਤਾਰ ਦਿੱਤੀ ਗਈ ਤੇ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ ਹੈ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਝਗੜੇ ਦੌਰਾਨ ਟੋਲ ਪਲਾਜ਼ੇ ਤੇ ਟ੍ਰੈਫਿਕ ਜਾਮ ਹੋ ਗਈ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬੱਸ ਸਵਾਰੀ ਅਤੇ ਚਸ਼ਮਦੀਦ ਗਵਾਹ ਹਰਸਿਮਰਤ ਸਿੰਘ ਹੋਰਾਂ ਨੇ ਦੱਸਿਆ ਕਿ ਟੋਲ ਪਲਾਜ਼ਾ ਮੁਲਾਜ਼ਮਾਂ ਨੇ ਬੱਸ ਕੰਡਕਟਰ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰ ਦਿੱਤੀ ਹੈ।
ਮੇਰਾ ਇਸ ਬੱਸ ਕੰਡਕਟਰ ਨਾਲ ਮੇਰਾ ਰੋਜ਼ ਵਾਹ ਪੈਂਦਾ। ਇਸ ਬੰਦਾ ਬਹੁਤ ਵਧੀਆ, ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ, ਬੜੇ ਪਿਆਰ ਨਾਲ, ਬੜੀ ਹਲੇਮੀ ਨਾਲ ਗੱਲ ਕਰਦਾ। ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦਿਓ, ਮੇਰਾ ਟਾਈਮ ਬੜਾ ਹੋ ਗਿਆ। ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ, ਠੀਕ ਆ ਜੀ। ਜਦੋਂ ਇਹਨੇ ਰਿਕੁਐਸਟ ਕੀਤੀ, ਇੱਕ ਬੰਦੇ ਇਹਨੇ ਆੜਾ ਸਟੈਂਡ ਜਿਹਾ ਲੱਗਿਆ, ਇਹਨੇ ਥੋੜ੍ਹਾ ਜਿਹਾ ਪਿੱਛੇ ਕੀਤਾ, ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ। ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿਹਨੇ ਇਹਦੇ ਸਿਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ, ਠੀਕ ਆ ਜੀ। ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਔਰ ਲ- ਅ, ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਵਾਂਸ ਦਾ ਕੀ ਸੀਗਾ, ਉਹ ਮਾਰਨਾ ਸ਼ੁਰੂ। ਦਸ ਬੰਦੇ ਇਸ ਇਕੱਲੇ ਬੰਦੇ ਨੂੰ ਪਏ। ਭਾਜੀ, ਇਹ ਕਿੱਥੋਂ ਦੀ ਇਨਸਾਨੀਅਤ ਆ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ।
ਪਰ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ।
ਭਾਜੀ, ਮੇਰੀ ਇੱਕ ਗੱਲ ਸੁਣੋ, ਜਦੋਂ ਦਸ ਬੰਦੇ ਲੜਨਗੇ, ਉਹਨੂੰ ਪੈਣਗੇ, ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਦੋਂ ਦਸ ਬੰਦੇ ਇੱਕ ਜਣੇ ਨੂੰ ਮਾਰਨ ਡੇ, ਉਹ ਵਿਚਾਰਾ ਇਦਾਂ ਬੈਠਾ, ਉਹਦੇ ਲੱਕ 'ਚ ਸਿਰ 'ਚ ਮਾਰਨ ਡੇ ਆ, ਉਹ ਕੀ ਕਰੂਗਾ, ਦੱਸੋ ਮੈਨੂੰ?
ਉਹ ਜਾਣਬੁੱਝ ਕੇ ਪੱਗ ਨਹੀਂ ਲਾਈ ਗਈ।
ਭਾਜੀ, ਜਾਣ ਬੁੱਝ ਕੇ ਕਿਹਦੀ ਇੰਟੈਂਸ਼ਨ ਹੁੰਦੀ ਹੈ ਵੀ ਜਾਣ ਬੁੱਝ ਕੇ ਕਿਸੇ ਦੀ ਇੱਕ ਬੰਦਾ ਪੱਗ ਲਾਵੇ? ਉਹ ਵੀ ਗੁਰਲਾਲ ਸਿੰਘ ਆ ਮੁੰਡਾ, ਉਹ ਕਿਸੇ ਦੀ ਪੱਗ ਕਿਉਂ ਲਾਊਗਾ? ਮੈਨੂੰ ਸਮਝਾਓ। ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ, ਬੱਸ 'ਚ ਆਉਂਦਾ ਆ, ਬੜੇ ਪਿਆਰ ਨਾਲ, ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਹੈ ਭਾਜੀ, ਇਹ ਬਦਮਾਸ਼ੀ ਕਰਨ। ਉਧਰੋਂ ਦਸ ਜਾਣੇ ਆਏ। ਜੇ ਗੱਲ ਸੀ ਨਾ, ਮੇਰੀ ਗੱਲ ਸੁਣੋ, ਅਗਰ ਬ- ਮੰਨ ਲਓ, ਮੈਂ ਮੰਨਦਾ, ਇੱਕ ਗੱਲ ਸੁਣੋ ਮੇਰੀ, ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ, ਉਹ ਗੱਲ ਕਰਦਾ, ਕੜੇ ਮਾਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਦਮਾਸ਼ ਪੈਦਾ ਹੋਏ ਇੱਥੇ।
ਇਸ ਜਾਣ ਕੇ ਇਹ ਜਾਣ ਕੇ ਹੀ ਸਾਰੇ ਜਣੇ ਨਾ ਇੱਥੇ ਬਦਮਾਸ਼ੀ, ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ। ਮੈਂ ਰੋਜ਼ ਸਵਾਰੀ ਆ, ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ।
ਜੇ ਕੋਈ ਗੱਲ ਹੋਈ ਵੀ ਸੀ, ਕਾਨੂੰਨ ਨੂੰ ਮ- ਲੈਣਾ।
ਭਾਜੀ ਬਿਲਕੁਲ ਮੰਨਣਾ ਚਾਹੀਦਾ, ਇਹ ਕਾਨੂੰਨ ਨੇ ਰੱਖਿਆ, ਇਹ ਇਹ ਉਹਨਾਂ ਨੇ ਰੱਖਿਆ ਨਾ ਭਾਜੀ, ਇਹਨਾਂ ਨੂੰ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਸਿੱਧੀ ਗੱਲ ਹੈ। ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ।
ਹੁਣ ਕੀ ਮੰਗਿਆ ਜੀ?
ਭਾਜੀ ਮੈਂ ਮੰਗ ਇਹੀ ਕਰਦਾ, ਇਨਸਾਫ ਹੋਣਾ ਚਾਹੀਦਾ ਬੰਦੇ ਸਾਡੇ ਨਾਲ, ਸਿੱਧੀ ਗੱਲ ਆ। ਬੰਦਾ ਮੈਂ ਦੇਖੋ, ਮੈਂ ਸਵਾਰੀ ਆ, ਮੈਂ ਰੋਜ਼ ਕਪੂਰਥਲੇ ਜਾਂਦਾ, ਮੈਂ ਇਹਨਾਂ ਦੀ ਬੱਸ 'ਤੇ ਜਾਂਦਾ, ਠੀਕ ਆ। ਆਹ ਦੇਖੋ ਮੇਰੀ ਸ਼ਰਟ ਪਾਰੀ, ਆਹ ਦੇਖੋ ਮੇਰੇ, ਵੇਖੋ ਮੇਰਾ ਕੀ ਕਸੂਰ ਸੀ? ਵੀ ਸਿਰਫ ਇੰਨਾ ਸੀ ਮੈਂ ਉਹਨਾਂ ਨੂੰ ਛਡਾ ਰਿਹਾ ਸੀ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜਾ ਰਿਹਾ ਕਿ ਮੇਰੀ ਪੱਗ ਲਾਹ ਦਿੱਤੀ ਗਈ ਹੈ, ਇਸ ਕਰਕੇ ਜਿਹੜਾ ਵਾ ਝਗੜਾ ਹੋਇਆ ਸੀ।
ਹਾਂ, ਸਾਰੀ ਸਾਰੀ ਡਿਟੇਲ 'ਚ ਦੇਖੋ ਰਿਕਾਰਡ ਹੋਇਆ ਸਾਰਾ ਕੁਝ। ਉਹ ਇਕੱਲੀ ਇਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ ਕਰਾਂਗੇ ਕਾਰਵਾਈ।
ਕੋਈ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ?
ਹਾਂਜੀ, ਉਹ ਤੋਂ ਤੁਸੀਂ ਦੇਖ ਹੀ ਰਹੇ ਆ। ਮੈਂ ਵੀ ਹੁਣ ਵੈਰੀਫਾਈ ਕੀਤਾ, ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆ ਵੀ ਉਹ ਕੀ ਕਹਿ ਰਹੇ ਆ। ਫਿਰ ਦੋਨਾਂ ਨੂੰ ਕਲੱਬ ਕਰਕੇ ਸੱਦ ਲੈਂਦੇ ਆ, ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਇਆ।
ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕਰਨ ਉਪਰੰਤ ਜੋ ਵੀ ਬੰਦਾ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਕੀ ਐਕਸ਼ਨ ਲੈਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।